ਫਿਰੋਜ਼ਪੁਰ ਵਿੱਚ ਪਸ਼ੂਆਂ ਦੇ ਵਪਾਰੀ ਨਾਲ ਕੀਤੀ ਗਈ ਬੇਰਹਿਮੀ ਨਾਲ ਕੁੱਟਮਾਰ। ਉਸ ਨੂੰ ਚੋਰ ਸਮਝ ਕੇ ਕੁਝ ਵਿਅਕਤੀਆਂ ਵੱਲੋਂ ਕੀਤੀ ਗਈ ਕੁੱਟਮਾਰ ਅਤੇ ਵੀਡੀਓ ਕਰ ਦਿੱਤੀ ਸੋਸ਼ਲ ਮੀਡੀਆ ਤੇ ਵਾਇਰਲ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਸੂਬੇ ਵਿੱਚ ਲਗਾਤਾਰ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਫਿਰੋਜ਼ਪੁਰ ਛਾਉਣੀ ਵਜ਼ੀਰੇ ਵਾਲੀ ਬਿਲਡਿੰਗ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਸ਼ੂਆਂ ਦੇ ਵਪਾਰੀ ਨੂੰ ਕੁਝ ਵਿਅਕਤੀਆਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਉਸ ਤੋਂ ਬਾਅਦ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਪਸ਼ੂਆਂ ਦੇ ਵਪਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਫਿਰੋਜ਼ਪੁਰ ਸ਼ਹਿਰ ਏਕਤਾ ਨਗਰ ਦਾ ਉਹ ਰਹਿਣ ਵਾਲਾ ਹੈ ਤੇ ਬੀਤੇ ਦਿਨ ਕਿਸੇ ਵਿਅਕਤੀ ਨੇ ਉਸ ਨੂੰ ਕਿਹਾ ਸੀ ਕਿ ਉਸ ਦੀ ਗਾਂ ਚੋਰੀ ਹੋਈ ਹੈ ਔਰ ਉਹ ਧਿਆਨ ਰੱਖਣ। ਜਦੋਂ ਉਸ ਨੂੰ ਕਿਸੇ ਵਿਅਕਤੀ ਨੂੰ ਗਾਂ ਨੂੰ ਲਿਜਾਂਦੇ ਹੋਏ ਦੇਖਿਆ ਤਾਂ ਉਲਟਾ ਉਹ ਫਸ ਗਿਆ ਔਰ ਉਸ ਨੂੰ ਚੋਰ ਸਮਝ ਕੇ ਹੀ ਕੁਝ ਵਿਅਕਤੀਆਂ ਨੇ ਡੰਡਿਆਂ ਅਤੇ ਲਾਠੀਆਂ ਨਾਲ ਕੁੱਟਿਆ। ਇਸ ਤੋਂ ਬਾਅਦ ਉਸ ਨੂੰ ਹੁਣ ਸਿਵਲ ਹਸਪੀਟਲ ਦਾਖਲ ਕਰਵਾਇਆ ਗਿਆ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ। ਤੁਸੀਂ ਵੀ ਸੁਣੋ ਇਸ ਵਪਾਰੀ ਦੀ ਜ਼ਬਾਨੀ ਕਿਸ ਤਰ੍ਹਾਂ ਜਾਣਕਾਰੀ ਦੇ ਰਿਹਾ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਨਹੀਂ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਭਾਰਤਵਾਜ ਜੀ, ਪਿੰਡ ਝੋਕ ਹਰੀਹਰ ਹੈ ਜੀ।
ਹਾਂਜੀ ਹਾਂਜੀ। ਕਿੱਥੇ ਕੀ ਕਰਦੇ ਹੋ ਤੁਸੀਂ?
ਹਾਂਜੀ। ਮੈਂ ਜੀ ਪਸ਼ੂਆਂ ਦਾ ਕੰਮ, ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਕੰਮ ਕਰਦੇ ਹੋ?
ਹਾਂਜੀ।
ਤੇ ਕੀ ਕਿੱਥੋਂ ਜਾ ਰਹੇ ਸੀ, ਕਿਵੇਂ?
ਮੈਂ ਜੀ ਪਿੰਡ ਝੋਕ ਹਰੀਹਰ ਤੋਂ ਆਪਣਾ ਜਿਹੜਾ ਥਾਂ ਮਕਾਨ ਸੇਲ ਕਰਕੇ ਨਾ ਏਕਤਾ ਨਗਰ ਕਲੋਨੀ ਆ ਗਿਆ ਜੀ ਫਿਰੋਜ਼ਪੁਰ ਦੇ ਵਿੱਚ।
ਹਮ, ਹਮ,
ਉੱਥੋਂ ਨਾ ਜੀ ਮੈਂ ਏਕਤਾ ਨਗਰ ਕਲੋਨੀ ਤੋਂ ਆ ਰਿਹਾ ਸੀਗਾ, ਜਿੱਥੇ ਆਪਣਾ ਪੁਲ ਏ ਵੱਡਾ, ਇੱਥੇ ਨਾ ਪਾਣੀ ਦੀ ਛਪੀਲ ਲੱਗੀ ਹੋਈ ਸੀਗੀ।
ਹਮ,
ਛਪੀਲ ਲੱਗੀ ਹੋਈ ਸੀਗੀ ਤੇ ਇੱਥੇ ਗਵਾਲਾ ਇੱਕ ਸੇਵਾ ਕਰ ਰਿਹਾ ਸੀਗਾ। ਗਵਾਲ ਟੋਲੀ ਦੇ ਵਿੱਚ ਮੈਂ ਪਸ਼ੂ ਖਰੀਦਣ ਵੇਚਣ ਦਾ ਕੰਮ ਕਰਨਾ ਜੀ। ਉਹਨੇ ਗਵਾਲੇ ਨੇ ਮੈਨੂੰ ਪੁੱਛਿਆ, ਕਹਿੰਦਾ ਭਾਰਤ ਕੀ ਹਾਲ ਆ? ਮੈਂ ਕਿਹਾ ਵਧੀਆ ਵੀਰੇ। ਕਹਿੰਦਾ ਯਾਰ ਆਪਣੀ ਇੱਕ ਗਊ ਗਵਾਚੀ ਹੋਈ ਆ ਤੇ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਆਉਂਦੇ ਜੇ ਤੇ ਯਾਰ ਨਿਗਾਹ ਰੱਖੀ। ਮੈਂ ਕਿਹਾ ਕੋਈ ਗੱਲ ਨਹੀਂ ਭਰਾ, ਵੀ ਜਦੋਂ ਕਿਤੇ ਕੋਈ ਮੱਥੇ ਲੱਗ ਗਈ ਤੇ ਤੁਹਾਨੂੰ ਦੱਸ ਦਾਂਗੇ ਅਸੀਂ। ਠੀਕ ਹੈ ਜੀ। ਤੇ ਇਹ ਹੈਗੀ ਜੀ ਸਤਾਰਾਂ ਤਰੀਕ ਦੀ ਗੱਲ ਹੈ ਤੇ ਕੱਲ੍ਹ ਹੈਗੀ ਸੀਗੀ ਕੱਲ੍ਹ ਉੱਨੀ ਤਰੀਕ ਜੀ।
ਉੱਨੀ।
ਸਤਾਰਾਂ ਤਰੀਕ ਨੂੰ ਉਹਨੇ ਮੈਨੂੰ ਦੱਸਿਆ, ਕੱਲ੍ਹ ਉੱਨੀ ਤਰੀਕ ਸੀਗੀ। ਮੈਂ ਝੋਕ ਹਰੀਹਰ ਜਾ ਰਿਹਾ ਸੀਗਾ ਆਪਦੇ ਨਾਨਕਿਆਂ ਦੇ ਕੋਲੇ।
ਹਮ,
ਰਸਤੇ ਦੇ ਵਿੱਚ ਵਜ਼ੀਰ ਦੀ ਬਿਲਡਿੰਗ ਦੇ ਕੋਲੇ ਦੋ ਮੁੰਡੇ ਗਊ ਲੈ ਕੇ ਜਾ ਰਹੇ ਸੀਗੇ।
ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਗਊ ਕਿੱਥੋਂ ਲੈ ਕੇ ਆਂਦੀ ਵੀਰੇ ਤੁਸੀਂ? ਕਹਿੰਦੇ ਯਾਰ ਤੂੰ ਦੱਸ ਕੀ ਕਹਿਣਾ। ਮੈਂ ਕਿਹਾ ਯਾਰ ਮੈਂ ਕੁਛ ਨਹੀਂ ਕਹਿਣਾ ਭਰਾ, ਵੀ ਗਵਾਲ ਟੋਲੀਓ ਨਾ ਗਾਂ ਚੋਰੀ ਹੋਈ ਵੀ ਏ ਤੇ ਗਾਂ ਤੁਸੀਂ ਚੋਰੀ ਦੀ ਤਾਂ ਨਹੀਂ ਲੈ ਕੇ ਚੱਲੇ? ਕਹਿੰਦੇ ਨਹੀਂ ਨਹੀਂ ਵੀਰੇ। ਇੰਨੇ ਗੱਲ ਦੇ ਵਿੱਚ ਮੈਂ ਕਿਹਾ ਯਾਰ ਮੈਨੂੰ ਲੱਗਦਾ ਸ਼ੱਕ ਜਿਹਾ ਪਿਆ। ਉਹਨਾਂ ਨੇ ਵੀਰ ਜੀ ਗਾਂ ਛੱਡ ਦਿੱਤੀ, ਮੈਂ ਗਊ ਫੜ ਲਈ। ਗਊ ਫੜ ਕੇ ਮੈਂ ਮੋਟਰਸਾਈਕਲ ਆਪਣਾ ਸਾਈਡ ਤੇ ਲਾ ਕੇ ਲੌਕ ਕਰਕੇ ਤੇ ਗਊ ਇੱਕ ਸਾਈਡ ਤੇ ਬੰਨਣ ਲੱਗਾ। ਓਨੇ ਚਿਰ ਨੂੰ ਕੁਝ ਵਿਅਕਤੀ ਆ ਗਏ ਨੇ। ਵਿਅਕਤੀ ਆਏ, ਮੈਨੂੰ ਕਹਿੰਦੇ ਹਾਂ ਵੀਰੇ ਇਹ ਜਿਹੜੀ ਗਊ ਏ ਇਹ ਕਿੱਥੋਂ ਲਈ ਤੂੰ? ਮੈਂ ਕਿਹਾ ਵੀਰੇ ਉਹ ਸਾਹਮਣੇ ਮੁੰਡੇ ਜਾਣ ਡਏ ਭੱਜੇ, ਉਹ ਸਾਹਮਣੇ ਵੇਖ ਲਓ ਤੁਸੀਂ। ਕਹਿੰਦੇ ਹਾਂ ਦਿਸ ਗਿਆ। ਦੋ ਤਿੰਨ ਜਣੇ ਉਹਨਾਂ ਦੇ ਮਗਰ ਲੱਗ ਗਏ ਤੇ ਕੁਝ ਬੰਦੇ ਮੇਰੇ ਕੋਲੇ ਖੜੋ ਗਏ। ਕਹਿੰਦੇ ਵੀ ਤੂੰ ਗਾਂ ਉਹਨਾਂ ਤੋਂ ਕਿਉਂ ਛਡਾਈ? ਮੈਂ ਕਿਹਾ ਯਾਰ ਗਾਂ ਨਾ ਮੈਂ ਇਸ ਕਰਕੇ ਛਡਾਈ ਵੀ ਮੁੰਡਾ ਗੱਡਾ ਹੈਗਾ ਗਵਾਲ ਟੋਲੀ ਦਾ, ਉਹਦੀ ਗਾਂ ਚੋਰੀ ਹੋਈ ਏ ਤੇ ਮੈਨੂੰ ਉਹਨੇ ਕਿਹਾ ਸੀ, ਮੈਂ ਕਿਹਾ ਉਹਦੀ ਨਾ ਗਾਂ ਹੋਵੇ ਤੇ ਮੈਂ ਕਿਹਾ ਗਵਾਲ ਟੋਲੀ ਦੇ ਵਿੱਚ ਆਉਣ ਜਾਣ ਦਾ ਸਾਡਾ ਚੌਵੀ ਘੰਟੇ ਦਾ ਹੈਗਾ ਤੇ ਮੈਂ ਕਿਹਾ ਵਪਾਰੀ ਬੰਦੇ ਆ ਤੇ ਮੈਂ ਕਿਹਾ ਚੋਰੀ ਲੋਕੀ ਹੋਰ ਘਰ ਜਾਂਦੇ ਆ ਤੇ ਨਾ ਬਦਨਾਮੀ ਵਪਾਰੀਆਂ ਦਾ ਹੁੰਦਾ ਪਿਆ। ਓਨੇ ਚਿਰ ਦੇ ਵਿੱਚ ਜੀ ਇਹ ਮੁੰਡੇ ਨਾਲ ਕਾਫੀ ਆ ਗਿਆ। ਕਹਿੰਦੇ ਤੂੰ ਉਹਨਾਂ ਤੋਂ ਗਾਂ ਕਿਉਂ ਖੁਲਾਈ, ਵੀ ਕਿਉਂ ਗਾਂ ਉਹਨਾਂ ਕੋਲੋਂ ਖੋਹ ਕੇ ਬਣਾ ਦਿੱਤੀ ਤੂੰ?
ਕੁੱਟਮਾਰ ਕਰਦੇ?
ਹਾਂਜੀ, ਇੰਨੇ ਚਿਰ ਦੇ ਵਿੱਚ ਵੀਰ ਜੀ ਉਹਨਾਂ ਨੇ ਮੇਰੇ ਕੁੱਟਮਾਰ ਬਹੁਤ ਜ਼ਿਆਦਾ ਕੀਤੀ। ਮੈਂ ਬਹੁਤ ਪਰੇਸ਼ਾਨ ਆ, ਇਸ ਕਰਕੇ ਮੇਰੀ ਵੀਡੀਓ ਵਾਇਰਲ ਕਰ ਦਿੱਤੀ ਉਹਨਾਂ ਨੇ। ਮੇਰਾ ਇੰਨਾ ਕੁ ਮੈਂ ਪਿੰਡਾਂ ਦੇ ਵਿੱਚ ਆਉਣ ਜਾਣ ਵਾਲਾ ਬੰਦਾ, ਠੀਕ ਹੈ, ਮੈਂ ਇਸ ਚੀਜ਼ ਦੀ ਆਪਦੀ ਬੇਇੱਜ਼ਤੀ ਬਹੁਤ ਮਹਿਸੂਸ ਕਰਨਾ। ਮੈਂ ਕੋਈ ਵੀ ਹੱਤਿਆ ਕੀਤੀ, ਮੇਰੇ ਇਹ ਪੰਡਤ ਜੋ ਗਵਾਲ ਟੋਲੀ ਦੇ ਰਹਿਣ ਵਾਲੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਹੁਣ ਜਿਹੜੀ ਕੁੱਟਮਾਰ ਕੀਤੀ ਉਹਦੀ ਵੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਬਿਲਕੁਲ ਜੀ।
ਹੋਰ ਕੀ ਪੈਸੇ ਮਿਲੇ?
ਮੇਰੇ ਕੋਲੇ ਨਗਦੀ ਛਪੰਜਾ ਹਜ਼ਾਰ ਰੁਪਈਆ ਸੀਗਾ ਜੀ। ਕਿਉਂ ਵਪਾਰੀ ਬੰਦਿਆਂ ਹੀ ਸਾਡੀ ਜੇਬ ਦੇ ਵਿੱਚ ਪੈਸੇ ਤਾਂ ਹੁੰਦੇ ਆ ਚੌਵੀ ਘੰਟੇ, ਵੀ ਕਿਸੇ ਟਾਈਮ ਵੀ ਕਿਤੋਂ ਵੀ ਸੌਦਾ ਸਾਨੂੰ ਬਣ ਸਕਦਾ ਜੀ।
ਉਹ ਵੀ ਕੱਢ ਕੇ
ਉਹ ਛਪੰਜਾ ਹਜ਼ਾਰ ਰੁਪਈਆ ਵੀ ਮੇਰਾ ਨਿਕਲ ਗਿਆ ਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਬਿਲਕੁਲ ਜੀ, ਹੋਣੀ ਚਾਹੀਦੀ ਹੈ ਜੀ।